Waheguru Ji Ka Khalsa, Waheguru Ji Ki Fateh। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਵਿਸ਼ੇ ਤੇ ਜੋ ਹਰ ਘਰ ਦੀ ਹਕੀਕਤ ਹੈ। ਉਹ ਇਹ ਹੈ ਕਿ ਇਸਤਰੀ ਗੱਲ ਗੱਲ ਤੇ ਰੋਂਦੀ ਕਿਉਂ ਹੈ? ਕੀ ਇਹ ਉਸ ਨੂੰ ਪਰਮਾਤਮਾ ਨੇ ਕੋਈ ਸਰਾਪ ਦਿੱਤਾ ਹੈ ਕਿ ਜਾਂ ਫਿਰ ਪਰਮਾਤਮਾ ਨੇ ਉਸ ਦੇ ਅੰਦਰ ਕੋਈ ਵਿਸ਼ੇਸ਼ ਗੁਣ ਭਰਿਆ ਹੈ, ਜਾਂ ਫਿਰ ਇਹ ਉਸ ਦੀ ਕਮਜ਼ੋਰੀ ਹੈ? ਆਓ ਇਸ ਨੂੰ ਆਪਾਂ ਪਿਆਰ ਦੇ ਨਾਲ ਸਮਝਣ ਦਾ ਯਤਨ ਕਰੀਏ। ਪਰਮਾਤਮਾ ਨੇ ਹਰ ਜੀਵ ਨੂੰ ਇੱਕ ਗੁਣ ਦਿੱਤਾ ਹੈ। ਗੁਰਬਾਣੀ ਦੇ ਵਿੱਚ ਲਿਖਿਆ ਹੈ ਕਿ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਇਸੇ ਤਰ੍ਹਾਂ ਔਰਤ ਨੂੰ ਰੋਣ ਦੀ ਸਮਰੱਥਾ ਦਿੱਤੀ ਹੈ ਕਿਉਂਕਿ ਉਹ ਇੱਕ ਮਾਂ ਹੈ, ਮਮਤਾ ਦਾ ਸਰੂਪ ਹੈ। ਜਦੋਂ ਬੱਚਾ ਰੋਂਦਾ ਹੈ ਤਾਂ ਮਾਂ ਦਾ ਦਿਲ ਵੀ ਭਿੱਜ ਜਾਂਦਾ ਹੈ। ਉਸ ਦੇ ਅੱਥਰੂ ਉਸ ਦੀ ਕਮਜ਼ੋਰੀ ਨਹੀਂ, ਉਹ ਉਸ ਦੀ ਸੰਵੇਦਨਾ ਹਨ। ਇਹ ਉਸ ਦੇ ਦਿਲ ਦੀ ਪਵਿੱਤਰਤਾ ਦਾ ਨਿਸ਼ਾਨ ਹੈ। ਗੁਰੂ ਸਾਹਿਬ ਜੀ ਕਹਿੰਦੇ ਹਨ, ਰੋਵੇ ਸੋ ਚਿੱਤ ਲਾਏ RAM ਨਾਮ। ਜੋ ਰੋਂਦਾ ਹੈ ਉਹ ਪਰਮਾਤਮਾ ਦੇ ਨਾਲ ਜੁੜਦਾ ਹੈ। ਰੋਣਾ ਮਨ ਦਾ ਭਾਰ ਘਟਾਉਂਦਾ ਹੈ। ਜਿਸ ਤਰ੍ਹਾਂ ਮੀਂਹ ਧਰਤੀ ਦੀ ਧੂੜ ਨੂੰ ਸਾਫ਼ ਕਰ ਦਿੰਦਾ ਹੈ, ਉਸੇ ਤਰ੍ਹਾਂ ਅੱਥਰੂ ਮਨ ਦੇ ਦੁੱਖ ਮਿਟਾ ਦਿੰਦੇ ਹਨ। ਕਿਹਾ ਜਾਂਦਾ ਹੈ ਕਿ ਔਰਤ ਹਰ ਗੱਲ ਤੇ ਰੋਂਦੀ ਹੈ ਕਿ ਉਹ ਨਾਟਕ ਕਰ ਰਹੀ ਹੈ, ਪਰ ਸੰਗਤ ਜੀ, ਉਹ ਇਸ ਲਈ ਰੋਂਦੀ ਹੈ ਕਿਉਂਕਿ ਉਹ ਦਿਲੋਂ ਜੀਵਾਂ ਨਾਲ ਪਿਆਰ ਕਰਦੀ ਹੈ, ਦਿਲੋਂ ਹੀ ਜਿਉਂਦੀ ਹੈ। ਪਰਮਾਤਮਾ ਨੇ ਮਰਦ ਨੂੰ ਸਰੀਰ ਦੀ ਤਾਕਤ ਦਿੱਤੀ ਹੈ, ਪਰ ਔਰਤ ਨੂੰ ਦਿਲ ਦੀ ਤਾਕਤ ਦਿੱਤੀ ਹੈ, ਅੰਦਰੂਨੀ ਤਾਕਤ ਦਿੱਤੀ ਹੈ। ਉਹ ਹਰ ਗੱਲ ਵਿੱਚ ਭਾਵਨਾ ਲੈ ਲੈਂਦੀ ਹੈ, ਚਾਹੇ ਬੋਲ ਸਧਾਰਨ ਹੀ ਹੋਣ, ਪਰ ਉਹ ਆਪਣੇ ਦਿਲ ਉੱਤੇ ਲੈ ਜਾਂਦੀ ਹੈ। ਗੁਰਬਾਣੀ ਵਿੱਚ ਆਉਂਦਾ ਹੈ, ਦਿਲ ਖੁਸ਼ ਹੋਵੇ ਤਾਂ ਸਭ ਖੁਸ਼। ਔਰਤ ਜਦੋਂ ਵੀ ਰੋਂਦੀ ਹੈ, ਉਹ ਆਪਣਾ ਗੁੱਸਾ ਨਹੀਂ ਬਿਆਨ ਕਰਦੀ, ਉਹ ਆਪਣੀ ਮਾਫੀ, ਦਰਦ ਅਤੇ ਪਿਆਰ ਬਿਆਨ ਕਰ ਰਹੀ ਹੁੰਦੀ ਹੈ। ਮਰਦ ਅਕਸਰ ਕਹਿ ਦਿੰਦੇ ਹਨ ਕਿ ਤੂੰ ਰੋਣਾ ਛੱਡ ਦੇ, ਤੂੰ ਬੇਵਜ੍ਹਾ ਹੀ ਰੋਂਦੀ ਰਹਿੰਦੀ ਹੈ। ਪਰ ਗੁਰਬਾਣੀ ਸਾਨੂੰ ਦੱਸਦੀ ਹੈ, ਦਿਲੀ ਖੁਸ਼ੀ ਤਨ ਭਲਾ। ਜਦੋਂ ਤੱਕ ਮਨ ਵਿੱਚ ਸ਼ਾਂਤੀ ਨਹੀਂ, ਉਦੋਂ ਤੱਕ ਜੀਵਨ ਵਿੱਚ ਖੁਸ਼ੀ ਨਹੀਂ ਆ ਸਕਦੀ। ਮਨ ਵਿੱਚ ਸ਼ਾਂਤੀ ਨਹੀਂ ਆਵੇਗੀ, ਉਦੋਂ ਤੱਕ ਜੀਵਨ ਵਿੱਚ ਵੀ ਖੁਸ਼ੀ ਨਹੀਂ ਆ ਸਕਦੀ। ਅਸੀਂ ਆਪਣੇ ਜੀਵਨ ਵਿੱਚ ਖੁਸ਼ ਨਹੀਂ ਰਹਿ ਸਕਦੇ। ਮਰਦ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਜਦੋਂ ਔਰਤ ਰੋਂਦੀ ਹੈ, ਉਸ ਸਮੇਂ ਉਸ ਨੂੰ ਸਹਾਰਾ ਚਾਹੀਦਾ ਹੈ, ਸਮਝਣਾ ਚਾਹੀਦਾ ਹੈ, ਨਾ ਕਿ ਉਸ ਨੂੰ ਨਿੰਦਿਆ ਜਾਵੇ ਜਾਂ ਤਾਨੇ ਮਾਰੇ ਜਾਣ। ਸੰਤ ਮਸਕੀਨ ਜੀ ਕਹਿੰਦੇ ਸਨ, ਜਗਤ ਦਾ ਰੋਣਾ ਤਾਂ ਲਹਿਰਾਂ ਵਰਗਾ ਹੈ, ਪਰ ਅਸਲ ਰੋਣਾ ਤਾਂ ਉਹ ਹੈ ਜੋ ਰੱਬ ਨੂੰ ਸਿਮਰ ਕੇ ਹੋਵੇ। ਜਦੋਂ ਮਨੁੱਖ ਅੰਦਰੋਂ ਖਾਲੀ ਹੋ ਕੇ ਉਸ ਪਰਮਾਤਮਾ ਨੂੰ ਯਾਦ ਕਰਦਾ ਹੈ, ਤਾਂ ਉਸ ਵੇਲੇ ਉਸ ਦਾ ਰੋਣਾ ਹੀ ਸਿਮਰਨ ਬਣ ਜਾਂਦਾ ਹੈ। ਔਰਤ ਜਦੋਂ ਦੁੱਖ ਵਿੱਚ ਹੋਵੇ, ਉਹ ਹਮੇਸ਼ਾ ਵਾਹਿਗੁਰੂ ਨੂੰ ਯਾਦ ਕਰਦੀ ਹੈ, ਹੇ ਵਾਹਿਗੁਰੂ ਤੂੰ ਹੀ ਹੈ। ਉਸ ਵੇਲੇ ਉਹ ਸਾਧਨਾ ਕਰ ਰਹੀ ਹੁੰਦੀ ਹੈ ਅਤੇ ਉਸ ਦੇ ਅੱਖਾਂ ਦੇ ਅੱਥਰੂ ਉਸ ਦੀ ਅਰਦਾਸ ਬਣ ਜਾਂਦੇ ਹਨ।
ਉਹ ਦੁਨੀਆ ਦੇ ਲਈ ਪ੍ਰਾਰਥਨਾ ਕਰਦੀ ਹੈ, ਬੇਨਤੀ ਕਰਦੀ ਹੈ। ਔਰਤ ਜਦੋਂ ਵੀ ਰੋਂਦੀ ਹੈ, ਉਹ ਆਪਣੇ ਪਰਿਵਾਰ ਲਈ, ਬੱਚਿਆਂ ਲਈ, ਪਤੀ ਲਈ ਰੱਬ ਤੋਂ ਖੈਰ ਮੰਗਦੀ ਹੈ, ਰੱਬ ਅੱਗੇ ਅਰਦਾਸ ਕਰ ਰਹੀ ਹੁੰਦੀ ਹੈ। ਉਸ ਦੇ ਅੱਥਰੂ ਉਸ ਦਾ ਨਿਸ਼ਕਾਮ ਪਿਆਰ ਹੁੰਦੇ ਹਨ। ਗੁਰੂ ਸਾਹਿਬ ਜੀ ਕਹਿੰਦੇ ਹਨ, ਮਾਤਾ ਧਰਤ ਮਹਤ ਸੁਤ ਹੋਆ। ਮਾਂ ਧਰਤੀ ਵਰਗੀ ਹੈ, ਜੋ ਸਹਿੰਦੀ ਵੀ ਹੈ ਪਰ ਹਮੇਸ਼ਾ ਫਲ ਵੀ ਦਿੰਦੀ ਹੈ। ਔਰਤ ਦਾ ਰੋਣਾ ਕਮਜ਼ੋਰੀ ਨਹੀਂ, ਉਹ ਉਸ ਦੀ ਦਇਆ, ਮਮਤਾ ਅਤੇ ਰੱਬ ਨਾਲ ਜੁੜਨ ਦਾ ਪ੍ਰਤੀਕ ਹੁੰਦਾ ਹੈ। ਇਸ ਲਈ ਉਸ ਦੇ ਅੱਥਰੂਆਂ ਨੂੰ ਨਾ ਤਾਨਾ ਬਣਾ ਕੇ ਵੇਖੋ, ਔਰਤ ਨੂੰ ਦਿਲ ਦੀ ਬੋਲੀ ਨਾ ਸਮਝੋ। ਔਰਤ ਕਦੇ ਵੀ ਰੋਂਦੀ ਨਹੀਂ, ਉਹ ਅੰਦਰੋਂ ਰੱਬ ਨੂੰ ਪੁਕਾਰ ਰਹੀ ਹੁੰਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।